ਮੈਂ ਪਹਿਲਾਂ ਇੱਕ ਨਾ ਤੁਹਾਨੂੰ ਵੀਡੀਓ ਦਿਖਾ ਦੇਵਾਂ, ਉਸ ਤੋਂ ਬਾਅਦ ਫਿਰ ਆਪਾਂ ਗੱਲਬਾਤ ਕਰਦੇ ਆਂ ਸਾਰੀ। ਵੀਡੀਓ ਜਾਣੀ ਪੰਜ ਛੇ ਮਿੰਟ ਦੀ ਵੀਡੀਓ ਆ, ਉਹ ਸਾਰੀ ਦਿਖਾਉਣੀ ਜ਼ਰੂਰੀ ਆ। ਉਸ ਵੀਡੀਓ ਤੋਂ ਬਾਅਦ ਆਪਾਂ ਗੱਲ ਕਰਾਂਗੇ, ਸਾਰੀ ਗੱਲਬਾਤ ਕਲੀਅਰ ਕਰਾਂਗੇ। ਤੇ ਜਿਹੜੇ ਲੋਕ ਕਹਿੰਦੇ ਨੇ ਕਿ ਅਸੀਂ ਸਿੱਖ ਧਰਮ ਨੂੰ ਮੰਨਦੇ ਆ, ਸਾਨੂੰ ਪਤਾ ਵਾ ਸਿੱਖੀ ਕੀ ਆ, ਅੱਜ ਮੈਂ ਉਹਨਾਂ ਦਾ ਚਿਹਰਾ ਦਿਖਾਊਂਗਾ ਸਭ ਦਾ। ਆਪਾਂ ਪਹਿਲਾਂ ਪੰਜ ਛੇ ਮਿੰਟ ਦੀ ਆਪਾਂ ਵੀਡੀਓ ਦੇਖ ਲਈਏ, ਉਸ ਤੋਂ ਬਾਅਦ ਮੈਂ romi ਬਾਈ ਨੂੰ ਵੀ ਨਾਲ ਐਡ ਕਰੂੰਗਾ। ਉਸ ਤੋਂ ਬਾਅਦ romi ਬਾਈ ਨੂੰ ਵੀ ਐਡ ਕਰਦਾ ਮੈਂ। ਆ ਪਹਿਲਾਂ ਵੀਡੀਓ ਦੇਖੋ ਤੁਸੀਂ, ਇਸ ਤੋਂ ਬਾਅਦ ਅਗਲੀ ਗੱਲ ਫਿਰ ਬਾਅਦ ਚੋਂ ਕਰਦੇ ਆਂ ਆਪਾਂ, ਜੋ ਵੀ ਹੈਗੀ ਅਗਲੀ ਗੱਲ ਬਾਅਦ ਚੋਂ ਕਰਦੇ ਆਂ। ਪਹਿਲਾਂ ਤੁਸੀਂ ਆ ਆ ਗੱਲਬਾਤ ਸੁਣੋ ਪਹਿਲਾਂ।
ਪਹਿਲੋਂ ਤਾਂ ਵੀਡੀਓ ਤੁਸੀਂ ਆਜੋ, ਥੋੜਾ ਜਿਹਾ ਵੀ ਆਪਾਂ ਗੱਲ ਕਰਦੇ ਹਾਂ। ਇੱਕ ਭਾਈ ਜਸਵੀਰ ਸਿੰਘ ਜਿਹੜਾ ਆਪਣੇ ਆਪ ਨੂੰ ਗਿਆਨੀ ਜਸਵੀਰ ਸਿੰਘ ਮਾਨ ਦੇ ਨਾਂ ਦੇ ਉੱਤੇ ਵੱਡੀਆਂ ਵੱਡੀਆਂ ਫੜਾਂ ਜਿਹੀਆਂ ਮਾਰ ਰਿਹਾ ਸੀ ਅੱਜ, ਤੇ ਆਪਾਂ ਉਹਦੀ ਗੱਲ ਕਰਨੀ ਹੈ ਕਿ ਭਾਈ ਜਸਵੀਰ ਸਿੰਘ ਕਹਿੰਦਾ ਕਿ ਕਦੀ ਸ਼ੇਰਾਂ ਦੇ ਘਰ ਸ਼ੇਰ ਜਨਮ ਨਹੀਂ ਲੈਂਦੇ, ਸ਼ੇਰਾਂ ਦੇ ਘਰ ਗਿੱਦੜ ਵੀ ਜਨਮ ਲੈ ਸਕਦੇ ਆ। ਇੱਕ ਗਧਾ ਬੰਦਾ ਕਹਿ ਰਿਹਾ ਭਾਈ sarabjit singh khalsa ਨੂੰ, ਜੋ ਕਿ ਭਾਈ ਬੇਅੰਤ ਸਿੰਘ, ਸ਼ਹੀਦ ਭਾਈ ਬੇਅੰਤ ਸਿੰਘ ਦੇ ਬੇਟੇ ਆ, ਉਹਨਾਂ ਨੂੰ ਕਹਿ ਰਿਹਾ ਹੈ। ਇਹਨੂੰ ਥੋੜੀ ਬਹੁਤ ਸ਼ਰਮ ਨਹੀਂ ਆਉਂਦੀ ਵੀ ਤੂੰ ਕਦੇ ਸਟੇਜ ਦੇ ਉੱਤੋਂ ਕਦੀ ਬੋਲਿਆ ਇੱਕ ਵਾਰ ਵੀ, ਇੱਕ ਵਾਰ ਵੀ ਅੱਜ ਤੱਕ ਬੋਲਿਆ ਵਾ ਵੀ ਆਪਣਾ ਖਾਲਿਸਤਾਨ ਬਾਰੇ ਜਾਂ ਖਾਲਿਸਤਾਨ ਦੀ ਕੋਈ ਗੱਲ ਕੀਤੀ ਹੈ ਤੂੰ? ਤੇਰਾ ਕੀ ਇਰਾਦਾ ਵੀ ਤੇਰੇ ਮਗਰ ਲੱਗ ਕੇ ਉਹ ਆਪਣੀ ਮੈਂਬਰਸ਼ਿਪ ਖਤਮ ਕਰਵਾ ਲਵੇ ਖਾਲਿਸਤਾਨ ਦਾ ਨਾਅਰਾ ਲਾ ਕੇ ਸਟੇਜ ਦੇ ਉੱਤੋਂ, ਜਾਂ ਉੱਥੋਂ ਕਰਕੇ ਤੇ ਆਪਣੀ ਮੈਂਬਰਸ਼ਿਪ ਨੂੰ ਖਤਮ ਕਰ ਲਵੇ? ਤੇਰੇ ਵਰਗੇ ਵੀਹ ਸਲਾਹਾਂ ਦੇਣ ਵਾਲੇ ਨੇ, ਨਾ ਤੇਰੇ ਵਰਗੇ ਦੀਆਂ ਕਿਸੇ ਨੇ ਸਲਾਹਾਂ ਲੈਣੀਆਂ ਤੇ ਨਾ ਤੁਹਾਨੂੰ ਸਿਰਫ ਮੰਗ ਖਾਣੀ ਹੋ। ਤੁਹਾਨੂੰ ਆਪਣੇ ਮੰਗਣ ਨਾਲ ਮਤਲਬ ਹੁੰਦਾ ਵੀ ਅਸੀਂ ਮੰਗ ਲਈਏ ਕਿਤੇ ਸਟੇਜ ਤੋਂ ਚੜ੍ਹ ਕੇ। ਉਹ ਮੰਗਣ ਵਾਲੇ ਨਹੀਂਗੇ। ਭਾਈ amritpal singh ਹੋ ਗਏ, ਭਾਈ sarabjit singh ਹੋਰੀ ਹੋ ਗਏ, ਉਹ ਮੰਗਣ ਵਾਲੇ ਨਹੀਂ, ਤੁਹਾਡੇ ਵਰਗੇ ਮੰਗਤੇ ਨਹੀਂਗੇ। ਜਿਹੜਾ ਤੁਸੀਂ ਸੋਚਦੇ ਹੋ ਵੀ ਉਹ ਬੰਦੇ ਵੀ ਤੁਹਾਡੇ ਵਾਂਗੂ ਮੰਗ ਖਾਣੇ ਬਣ ਜਾਣ। ਤੂੰ ਕਹਿ ਰਿਹਾ ਵੀ ਸ਼ੇਰਾਂ ਦੇ ਘਰ ਸ਼ੇਰ ਪੈਦਾ ਨਹੀਂ ਹੁੰਦੇ, ਗਿੱਦੜ ਪੈਦਾ ਵੀ ਹੋ ਜਾਂਦੇ ਆ। ਉਹ ਸ਼ੇਰ ਦੇ ਘਰ ਸ਼ੇਰ ਜੇ ਪੈਦਾ ਨਹੀਂ ਹੁੰਦੇ ਤੇ ਤੁਸੀਂ ਕਿੰਨੀ ਖਬਰ ਲਈ ਭਾਈ sarabjit singh ਦੀ? ਤੁਸੀਂ ਢਾਡੀ ਜੇ, ਸਾਨੂੰ ਲੋਕਾਂ ਨੂੰ ਮੰਨ ਲਓ ਕਿ ਜੇ ਘੱਟ ਪਤਾ ਸੀ ਭਾਈ sarabjit singh ਵਾਸਤੇ, ਤੁਸੀਂ ਢਾਡੀ ਜੇ, ਤੁਸੀਂ ਤਾਂ ਜਾਣਦੇ ਸੀ ਭਾਈ sarabjit singh ਨੂੰ ਕਿ ਭਾਈ sarabjit singh ਕੌਣ ਆ। ਤੁਹਾਨੂੰ ਖਬਰ ਲੈਣੀ ਚਾਹੀਦੀ ਸੀ ਭਾਈ sarabjit singh ਮਾਨ ਆਪਣਾ ਖਾਲਸਾ ਦੀ, ਉਹਨਾਂ ਬਾਰੇ ਗੱਲ ਕਰਨੀ ਚਾਹੀਦੀ ਸੰਗਤ ਚ ਆ ਕੇ ਵੀ ਭਾਈ ਸ਼ਹੀਦ ਭਾਈ ਬੇਅੰਤ ਸਿੰਘ ਦਾ ਬੇਟਾ ਅੱਜ ਇਹਨਾਂ ਹਾਲਾਤਾਂ ਵਿੱਚੋਂ ਦੀ ਗੁਜ਼ਰ ਰਿਹਾ ਤੇ ਮੈਂ ਅਸੀਂ ਉਹਨਾਂ ਦੇ ਬਾਰੇ ਕੁਝ ਸੋਚੀਏ, ਉਹਨਾਂ ਦੀ ਗੱਲ ਕਰੀਏ, ਉਹਨਾਂ ਦੇ ਹੱਕ ਦੇ ਵਿੱਚ ਉਤਰੀਏ। ਅੱਜ ਉਹ ਵੋਟਾਂ ਦੇ ਵਿੱਚ ਖੜੇ ਤੇ ਸਾਰੀ ਦੁਨੀਆ ਉਹਨਾਂ ਨੂੰ ਜਾਣਨ ਲੱਗ ਗਈ ਕਿ ਭਾਈ ਬੇਅੰਤ ਸਿੰਘ ਦੇ ਬੇਟੇ ਆ ਸਰਦਾਰ sarabjit singh ਮਾਨ, ਸੌਰੀ ਖਾਲਸਾ।
ਤੇ ਤੁਹਾਡੇ ਵਰਗੀਆਂ ਕਤੀੜਾਂ ਜਿਹੜੀਆਂ ਬਿਨਾਂ ਮਤਲਬ ਤੋਂ ਫਾਲਤੂ ਦੀਆਂ ਇਦਾਂ ਦੀਆਂ ਗੱਲਾਂ ਕਰਦੀਆਂ ਰਹਿੰਦੀਆਂ ਕਿ ਅੰਮ੍ਰਿਤਪਾਲ ਦੀ ਮਾਤਾ ਨੇ ਉਹ ਨਹੀਂ ਬੋਲਿਆ, ਫਲਾਣੇ ਨੇ ਉਹ ਨਹੀਂ ਬੋਲਿਆ। ਉਹ ਤੂੰ ਤਾਂ ਅੰਮ੍ਰਿਤਪਾਲ ਦਾ ਉਦੋਂ ਵੀ ਵਿਰੋਧ ਕਰਦਾ ਹੈ ਜਦੋਂ ਉਹ ਖਾਲਿਸਤਾਨ ਦੀ ਗੱਲ ਕਰਦਾ ਸੀ। ਤੈਂ ਤਾਂ ਉਸ ਟਾਈਮ ਵੀ ਵਿਰੋਧ ਕੀਤਾ ਸੀ ਆਪਣਾ ਖਾਲਿਸਤਾਨ ਦੇ ਟਾਈਮ ਨਾਲ, ਜਦੋਂ ਖਾਲਿਸਤਾਨ ਦੇ ਟਾਈਮ ਦੀ ਗੱਲ ਕੀਤੀ ਸੀ amritpal singh ਨੇ, ਉਸ ਟਾਈਮ ਵੀ ਤੂੰ ਕਿਹਾ ਸੀਗਾ ਕਿ ਮੈਂ ਇਹਦੇ ਇਹਦਾ ਵਿਰੋਧ ਕਰਦਾ। ਤੇ ਫਿਰ ਤੂੰ ਸਟੇਜ ਤੇ ਚੜ੍ਹ ਕੇ ਬੋਲ। ਤੇ ਕੋਲ ਸਟੇਜ ਤੇ ਚੜ੍ਹ ਕੇ ਨਹੀਂ ਬੋਲਿਆ ਜਾਂਦਾ ਕਿ ਖਾਲਿਸਤਾਨ ਦੀ ਮੈਂ ਗੱਲ ਕਰਦਾ ਖਾਲਿਸਤਾਨ ਦੀ। ਫਿਰ ਕਰ ਗੱਲ ਤੂੰ ਉੱਥੇ ਜਾ ਕੇ, ਜੇ ਤੇਰੇ 'ਚ ਦਮ ਹੈਗਾ, ਤੇਰੀਆਂ ਲੱਤਾਂ ਭਾਰ ਝੱਲਦੀਆਂ ਤਾਂ। ਪਤਾ ਨਾ ਜੂੜ ਕੇ ਸਿੱਟ ਦੇਣਾ ਉਹਨਾਂ ਨੇ ਉਹਨੂੰ ਤਾਂ ਵਿਚਾਰੇ ਨੂੰ ਐਨ ਐਸ ਏ ਲਾ ਕੇ ਤੇ ਚੱਕ ਕੇ ਸਾਮ ਸਿੱਟਿਆ ਨਾ। ਤੇਰੇ ਵਰਗੇ ਨੂੰ ਤੇ ਇੱਥੇ ਗੁਰਦਾਸਪੁਰ ਕਿਤੇ ਅੰਮ੍ਰਿਤਸਰ ਦੀ ਜੇਲ੍ਹ 'ਚ ਰੱਖਿਆ ਹੋਇਆ ਤੇ ਤੇਰੇ ਵਰਗੇ ਤਾਂ ਤਾਂ ਨਹੀਂ ਰਿਹਾ ਜਾਣਾ। ਕੁੱਟ ਕੁੱਟ ਅੰਦਰ ਵਾਲਿਆਂ ਨੇ ਤੇਰਾ ਕਚੂਮੜ ਕੱਢ ਦੇਣਾ। ਉਹਦੇ ਫਿਰ ਵਿਚਾਰਾ ਐਨ ਐਸ ਏ ਲਵਾ ਕੇ ਕਿਤੇ ਡਿਬਰੂਗੜ੍ਹ ਤੁਰਿਆ ਫਿਰਦਾ। ਸੋ ਇਦਾਂ ਦੀਆਂ ਗੱਲਾਂ ਛੱਡ ਦੋ। ਕਹਿੰਦੇ ਨੇ ਕਹਿੰਦੇ ਨਾ ਵੀ ਜੇ ਸਿੱਖ ਸਿੱਖ ਨੂੰ ਨਾ ਮਾਰੇ ਤੇ ਕੌਮ ਕਦੇ ਨਾ ਹਾਰੇ। ਤੁਸੀਂ ਲੋਕ ਉਹ ਜਿਹੜੇ ਸਿੱਖਾਂ ਦੀਆਂ ਲੱਤਾਂ ਖਿੱਚਣ ਵਾਲੇ ਹੋ, ਤੁਸੀਂ ਲੱਤਾਂ ਖਿੱਚ ਰਹੇ ਹੋ ਉਹਨਾਂ ਦੀਆਂ, ਭਾਈ ਸਾਹਿਬ ਹੋਰਾਂ ਦੀਆਂ। ਤੇ ਭਾਈ ਸਾਹਿਬ ਹੋਰਾਂ ਦੀਆਂ ਲੱਤਾਂ ਖਿੱਚਣਾ ਤੁਹਾਡੇ ਇਕੱਲਿਆਂ ਦੇ ਖਿੱਚਣ ਨਾਲ ਕੁਝ ਨਹੀਂ ਹੋਣਾ। ਜਿਹੜੇ ਸਾਢੇ ਚਾਰ ਲੱਖ ਲੋਕਾਂ ਨੇ ਉਹਨਾਂ ਨੂੰ ਵੋਟ ਪਾਈ ਹੈ ਨਾ, ਸਾਰਾ ਕੁਝ ਹੋਣਾ ਤੇ ਉਹਨਾਂ ਨਾਲ ਹੋਣਾ। ਇੱਕ ਅੱਧਾ ਬਿਆਨ ਦੇ ਕੇ ਦੇਖ ਲਓ ਕਿ ਆਪਣੀ ਆਈਡੀ ਤੋਂ ਕਿਸੇ ਦਿਨ ਭਾਈ ਅੰਮ੍ਰਿਤ ਅੰਮ੍ਰਿਤਪਾਲ ਦੇ ਜਾਂ ਭਾਈ sarabjit singh ਦੇ ਬਰਖਲਾਫ ਤੁਹਾਨੂੰ।
ਇਹ ਵੀਡੀਓ ਸਾਰੀ ਤਾਂ ਤੁਸੀਂ ਆਪੇ ਹੁਣ ਆਪਣੇ ਮੇਨ ਮੇਨ ਚੀਜ਼ ਤੁਹਾਨੂੰ ਮੈਂ ਜਿਹੜੀ ਚੀਜ਼ ਦਿਖਾਉਣੀ ਚਾਹੁੰਦਾ ਸੀਗਾ ਉਹ ਚੀਜ਼ ਤੁਹਾਨੂੰ ਮੈਂ ਸੁਣਾਤੀ ਆ, ਦਿਖਾਉਣੀ ਚਾਹੁੰਦਾ ਸੀ ਉਹ ਮੈਂ ਦਿਖਾਤੀ। ਗੱਲ ਕਰਦੇ ਹੁਣ ਅੱਗੇ। ਦੇਖੋ, ਢਾਡੀ ਜਸਵੀਰ ਸਿੰਘ ਮਾਨ ਜੀ ਸਾਡੇ ਬਹੁਤ ਸਤਿਕਾਰਯੋਗ ਨੇ, ਸਾਬਤ ਸੂਰਤ ਨੇ, ਠੀਕ ਨਹੀਂ, ਇੱਕ ਸਿੱਖ ਨੇ, ਠੀਕ ਨਹੀਂ। ਇਹੋ ਜਿਹੇ ਬੰਦੇ ਉੱਠ ਕੇ ਹੁਣ ਤੁਸੀਂ ਇੱਕ ਗੱਲ ਦੇਖੋ, ਇਹੋ ਜਿਹੇ ਬੰਦੇ ਜਿਹੜੇ ਆਪ ਖੁਦ ਨਹੀਂ ਹੈਗੇ, ਆਪ ਆਪਣੇ ਸਾਬਤ ਸੂਰਤ ਨਹੀਂ ਹੈਗੇ, ਆਪ ਇਹੋ ਜਿਹੇ ਬੰਦੇ ਉੱਠ ਕੇ ਸਾਡੇ ਸਤਿਕਾਰਯੋਗ ਜਿਹੜੇ ਸ਼ਖਸੀਅਤਾਂ ਨੇ ਉਹਨਾਂ ਦੇ ਉੱਪਰ ਸਵਾਲ ਖੜੇ ਕਰ ਰਹੇ ਨੇ। ਮੈਨੂੰ ਇੱਕ ਗੱਲ ਦੀ ਸਮਝ ਨਹੀਂ ਲੱਗਦੀ ਕਿ ਪੰਜਾਬ ਦੇ ਵਿੱਚ ਸਿਰਫ ਅੰਮ੍ਰਿਤਪਾਲ ਹੀ ਰਹਿ ਗਿਆ ਇਕੱਲਾ। ਅੰਮ੍ਰਿਤਪਾਲ ਉਦੋਂ ਕਿੱਥੇ ਸੀਗਾ ਜਦੋਂ ਆਪਣੇ ਦੀਪ ਸਿੱਧੂ ਬਾਈ ਦਾ ਐਕਸੀਡੈਂਟ ਹੋਇਆ? ਅੰਮ੍ਰਿਤਪਾਲ ਉਦੋਂ ਕਿੱਥੇ ਸੀਗਾ ਜਦੋਂ ਕੌਮ ਤੇ ਐਡੀ ਆਪਣੇ ਬੇਅਦਬੀ ਹੋਈ, ਹੋਰ ਬਹੁਤ ਕੁਝ ਹੋਇਆ? ਅੰਮ੍ਰਿਤਪਾਲ ਉਦੋਂ ਕਿੱਥੇ ਸੀ? ਮੈਨੂੰ ਇੱਕ ਚੀਜ਼ ਦਾ ਜਵਾਬ ਦਵੇ ਇਹ ਇਹ ਦੇਣ ਕਿ ਅੰਮ੍ਰਿਤਪਾਲ ਉਦੋਂ ਕਿੱਥੇ ਸੀ? ਸਾਰੀ ਗੱਲ ਤੁਸੀਂ ਅੰਮ੍ਰਿਤਪਾਲ ਦੇ ਨਾਲ ਕਰ ਦਿੰਦੇ ਹੋ ਕੰਪੇਅਰ। ਮੈਨੂੰ ਇੱਕ ਚੀਜ਼ ਦਾ ਆਪਣੇ ਗੱਲ ਆਪਣੇ ਉਹ ਕਰੋ, ਮੈਨੂੰ ਇੱਕ ਚੀਜ਼ ਦਾ ਜਵਾਬ ਦੇਣੇ ਹੈ ਰਣਜੀਤ ਸਿੰਘ ਜੀ। ਮੇਰੀ ਦੋ ਤਿੰਨ ਵਾਰ ਅੱਗੇ ਵੀ ਗੱਲਬਾਤ ਹੋਈ ਆ, ਚਲੋ ਵਿਚਾਰਾਂ ਦੀ ਸਾਡੀ ਲੜਾਈ ਆ, ਸਾਡੀ ਪਰਸਨਲ ਲੜਾਈ ਕੋਈ ਨਹੀਂ, ਸਾਡੀ ਵਿਚਾਰਾਂ ਦੀ, ਪਰ ਇੱਥੇ ਤਾਂ ਇਹ ਬਹੁਤ ਜਾਣੀ ਅਪਸ਼ਬਦ ਹੀ ਨਹੀਂ, ਬਹੁਤ ਹੀ ਗਲਤ ਵਰਡਿੰਗ ਵਰਤੀ ਇਹਨਾਂ ਨੇ। ਪਹਿਲਾਂ ਤਾਂ ਇਹ ਜਵਾਬ ਦੇਣ ਕਿ ਅੰਮ੍ਰਿਤਪਾਲ ਦੇ ਖਾਤੇ ਦੇ ਵਿੱਚ ਹਜ਼ਾਰ ਰੁਪਈਆ ਸੀਗਾ, ਹਜ਼ਾਰ ਰੁਪਈਆ, ਤੇ ਉਹਦੇ ਕੋਲ ਗੱਡੀਆਂ ਕਿੱਥੋਂ ਆਈਆਂ? ਪਹਿਲਾਂ ਤਾਂ ਆਪਣੀ ਪੀੜ੍ਹੀ ਦੇ ਥੱਲੇ ਸੋਟਾ ਫੇਰੋ, ਦੂਜਿਆਂ ਨੂੰ ਬਾਅਦ ਚੋਂ ਕਹੋ ਜੋ ਕਹਿਣਾ। ਪਹਿਲਾਂ ਆਪਣੀ ਪੀੜ੍ਹੀ ਦੇ ਥੱਲੇ ਸੋਟਾ ਫੇਰੋ। ਅੰਮ੍ਰਿਤਪਾਲ ਦੇ ਖਾਤੇ ਦੇ ਵਿੱਚ ਹਜ਼ਾਰ ਰੁਪਈਆ ਸੀ ਤੇ ਉਹਦੇ ਮਾਤਾ ਪਿਤਾ ਫੋਰਚੂਨਰ, ਐਂਡੈਵਰਾ, ਮਰਸੀਡੀਜ਼ਾਂ ਦੇ ਵਿੱਚ ਚੱਲਦੇ ਆ। ਉਹਦੇ ਭਰਾ ਜਦੋਂ ਆਪਣੇ ਆਹ ਆਪਣੇ ਨਸ਼ੇ ਨਸ਼ਾ ਜਦੋਂ ਉਹਦੇ ਭਰਾ ਕੋਲੋਂ ਫੜਿਆ ਗਿਆ, ਕਰੇਟਾ ਗੱਡੀ ਸੀ, ਕਰੇਟਾ ਗੱਡੀ ਵੀਹ ਬਾਈ ਲੱਖ ਦੀ ਆਉਂਦੀ ਆ। ਉਹ ਪੈਸਾ ਕਿੱਥੋਂ ਆਇਆ? ਪਹਿਲਾਂ ਤਾਂ ਇਹ ਇਹ ਦੱਸਣ ਇਹ ਆਪਣੇ ਰਣਜੀਤ ਸਿੰਘ ਜੀ, ਪਹਿਲਾਂ ਤਾਂ ਇਸ ਚੀਜ਼ ਦਾ ਉਹ ਕਰਨ ਆਪਣਾ, ਪਹਿਲਾਂ ਆਪਣੀ ਪੀੜ੍ਹੀ ਥੱਲੇ ਤੁਸੀਂ ਸੋਟਾ ਫੇਰੋ। ਜਿਹਦੇ ਪਿੱਛੇ ਤੁਸੀਂ ਲੱਗ ਕੇ ਵੀਡੀਓ ਪਾ ਰਹੇ ਹੋ, ਉਹ ਬੰਦਾ ਆਪਣੇ ਆਪ ਨੂੰ ਸਿੱਖ ਸ਼ਖਸੀਅਤ ਕਹਿੰਦਾ ਵਾ। ਮੈਨੂੰ ਇੱਕ ਗੱਲ ਦੱਸੋ, ਸਿੱਖ ਸ਼ਖਸੀਅਤ ਕਹਿਣਾ ਬਹੁਤ ਸੌਖਾ ਆਪਣੇ ਆਪ ਨੂੰ। ਅੰਮ੍ਰਿਤਪਾਲ ਨੇ ਮੈਨੂੰ ਦੱਸ ਦਿਓ ਪੰਜਾਬ ਲਈ ਕੀ ਕੀਤਾ, ਕੀ ਕੀਤਾ? ਸਾਡਾ ਇਹੀ ਸਵਾਲ ਆ। ਜਿਹੜੇ ਤੁਸੀਂ ਉੱਠ ਕੇ ਢਾਡੀ ਜਸਵੀਰ ਸਿੰਘ ਮਾਨ ਜੀ ਦੇ ਉੱਪਰ ਆਪਣੇ ਤੁਸੀਂ ਸਵਾਲ ਖੜੇ ਕਰ ਰਹੇ ਹੋ, ਕਰੋ। ਅਸੀਂ ਕਹਿੰਦੇ ਇੱਕ ਇੱਕ ਲਹਿਜਾ ਹੁੰਦਾ ਬੋਲਣ ਦਾ, ਇੱਕ ਤਰੀਕਾ ਹੁੰਦਾ ਬੋਲਣ ਦਾ। ਤੁਸੀਂ ਦੇਖੋ ਕਦੇ ਗਧਾ, ਕਦੇ ਕੁਛ, ਕਿਹੜੇ ਕਿਹੜੇ ਸ਼ਬਦ ਨਹੀਂ ਤੁਸੀਂ ਵਰਤੇ। ਫਿਰ ਤੁਸੀਂ ਮੰਗ ਖਾਣਾ ਕਹਿ ਰਹੇ ਹੋ। ਪਹਿਲਾਂ ਤੁਸੀਂ ਇਹ ਕਰੋ ਕਿ ਪ੍ਰੂਫ ਕਰੋ ਕਿ ਉਹਨਾਂ ਨੇ ਕੀ ਮੰਗਿਆ। ਦੱਸੋ ਤੁਸੀਂ ਕੀ ਮੰਗਿਆ ਉਹਨਾਂ ਨੇ ਅੱਜ ਤੱਕ, ਜਾਂ ਜਿਹੜੀ ਚੀਜ਼ ਤੁਸੀਂ ਕਹਿ ਰਹੇ ਹੋ। ਮੈਨੂੰ ਇਹ ਨਹੀਂ ਸਮਝ ਲੱਗਦੀ, ਇਹ ਅੰਮ੍ਰਿਤਪਾਲ ਦੀ ਟੀਮ ਜਿਹੜੇ ਅੰਮ੍ਰਿਤਪਾਲ ਨੂੰ ਸਪੋਰਟ ਕਰਦੇ ਨੇ, ਉਹਨਾਂ ਲਈ ਸਿਰਫ ਇੱਕ ਅੰਮ੍ਰਿਤਪਾਲ ਹੀ ਹੋ ਗਿਆ, ਹੋਰ ਸਾਰੇ ਜਿੰਨੀਆਂ ਸਿੱਖ ਸ਼ਖਸੀਅਤਾਂ ਨੇ ਹੁਣ ਤੱਕ ਪੰਜਾਬ ਦੀਆਂ, ਉਹਨਾਂ ਨੇ ਕੁਛ ਵੀ ਨਹੀਂ ਕੀਤਾ। ਮੈਨੂੰ ਇੱਕ ਗੱਲ ਦੱਸੋ, ਅੰਮ੍ਰਿਤਪਾਲ ਨੇ ਤੁਹਾਡੇ ਨੇ ਬੇਅਦਬੀ ਕੀਤੀ, ਕੀਤੀ ਕਿ ਨਹੀਂ ਕੀਤੀ? ਇੱਕ ਕੁੜੀ ਦੀ ਲੜਾਈ ਦੇ ਪਿੱਛੇ ਗੁਰੂ ਮਹਾਰਾਜ ਨੂੰ ਢਾਲ ਬਣਾ ਕੇ ਥਾਣੇ 'ਚ ਲੈ ਗਿਆ, ਨਹੀਂ ਸੀਗੀ ਬੇਅਦਬੀ? ਦੱਸੋ, ਇੱਕ ਕੁੜੀ ਦੀ ਲੜਾਈ ਪਿੱਛੇ ਮਹਾਰਾਜ ਨੂੰ ਢਾਲ ਬਣਾ ਕੇ ਥਾਣੇ 'ਚ ਲੈ ਗਿਆ, ਇਹ ਬੇਅਦਬੀ ਨਹੀਂ ਸੀ ਤਾਂ ਹੋਰ ਦੱਸੋ ਕੀ ਸੀ? ਫਿਰ ਪੰਦਰਾਂ ਵੀਹ ਦਿਨ ਤੁਹਾਨੂੰ ਵੀ ਪਤਾ ਵਾ, ਕਦੇ ਰੇੜੇ ਤੇ ਚੜ ਗਏ, ਕਦੇ ਮੋਟਰਸਾਈਕਲ ਤੇ ਚੜ ਗਏ। ਮੈਨੂੰ ਦੱਸੋ, ਇਹ ਸਿੱਖ ਸ਼ਖਸੀਅਤਾਂ ਦੇ ਕੰਮ ਹੁੰਦੇ ਨੇ? ਫਿਰ ਮੈਨੂੰ ਇਹ ਦੱਸੋ, ਜਿਹੜੇ ਕਹਿੰਦੇ ਨੇ ਕਿ ਜੀ ਉਹਨੇ ਨਸ਼ਾ ਛਡਾਇਆ, ਬਹੁਤ ਨੌਜਵਾਨਾਂ ਦਾ ਨਸ਼ਾ ਛਡਾਤਾ, ਆਹ ਕਰਤਾ, ਉਹ ਕਰਤਾ, ਆਪਣੇ ਭਰਾ ਦਾ ਤਾਂ ਨਸ਼ਾ ਛਡਾ ਨਹੀਂ ਸਕਿਆ ਉਹ, ਆਪਣੇ ਭਰਾ ਦਾ ਤਾਂ ਨਸ਼ਾ ਛਡਾ ਨਹੀਂ ਸਕਿਆ। ਮੈਨੂੰ ਇੱਕ ਗੱਲ ਦੱਸੋ, ਢਾਡੀ ਜਸਵੀਰ ਸਿੰਘ ਮਾਨ ਜੀ, ਉਹਨਾਂ ਦੇ ਉੱਪਰ ਕੋਈ ਪਰਚਾ ਨਸ਼ੇ ਵਾਲਾ ਤਾਂ ਨਹੀਂ ਪਿਆ? ਮੈਨੂੰ ਇੱਕ ਗੱਲ ਦਾ ਜਵਾਬ ਦੇ ਦੇਣ ਇਹ ਕਿ ਢਾਡੀ ਜਸਵੀਰ ਸਿੰਘ ਮਾਨ ਜੀ ਦੇ ਉੱਪਰ ਕੋਈ ਪਰਚਾ ਨਸ਼ੇ ਵਾਲਾ ਤਾਂ ਨਹੀਂ ਪਿਆ? ਉਹਨਾਂ ਦੀ ਡੋਪ ਟੈਸਟ ਪੋਜ਼ਿਟਿਵ ਤਾਂ ਨਹੀਂ ਆਈ ਰਿਪੋਰਟ? ਜਿੱਦਾਂ ਹਰਪ੍ਰੀਤ ਦੀ ਰਿਪੋਰਟ ਪੋਜ਼ਿਟਿਵ ਆਈ ਆ, ਜਿੱਦਾਂ ਹਰਪ੍ਰੀਤ ਤੇ ਨਸ਼ੇ ਵਾਲਾ ਪਰਚਾ ਪਿਆ ਵਾ। ਤੁਸੀਂ ਇੱਕ ਆਪਣੇ ਅੰਮ੍ਰਿਤਪਾਲ ਦੇ ਨਾਲ ਹਰੇਕ ਬੰਦੇ ਨੂੰ ਕੰਪੇਅਰ ਲੱਗ ਜਾਂਦੇ ਹੋ ਕਰਨ। ਉਹਨਾਂ ਨੇ ਇੱਕ ਦੱਸੋ ਜਿਹੜੀ ਆਪਣੇ ਵੀਡੀਓ ਪਾਈ ਸੀ, ਢਾਡੀ ਜਸਵੀਰ ਸਿੰਘ ਮਾਨ ਜੀ ਨੇ ਜਿਹੜੀ ਵੀਡੀਓ ਪਾਈ ਆ, ਉਹ ਅਸੀਂ ਵੀ ਸ਼ੇਅਰ ਕੀਤੀ ਆ। ਉਹਨਾਂ ਨੇ ਸਵਾਲ ਖੜੇ ਕੀਤੇ ਸੀਗੇ, ਨਾ ਕਿ ਕੋਈ ਅਪਸ਼ਬਦ ਬੋਲੇ ਭਾਈ ਸਰਬਜੀਤ ਸਿੰਘ ਖਾਲਸਾ ਨੂੰ ਜਾਂ ਅੰਮ੍ਰਿਤਪਾਲ ਨੂੰ। ਮੈਨੂੰ ਉਹਨਾਂ ਦੀ ਇੱਕ ਵੀ ਵੀਡੀਓ ਦਿਖਾ ਦਿਓ, ਇੱਕ ਵੀ ਵੀਡੀਓ, ਇੱਕ ਵੀ ਵੀਡੀਓ ਦਿਖਾ ਦਿਓ ਜਿੰਨੀਆਂ ਉਹਨਾਂ ਦੀਆਂ ਵੀਡੀਓ ਹੁਣ ਤੱਕ ਆਈਆਂ ਨੇ, ਜਿਹਦੇ ਵਿੱਚ ਉਹਨਾਂ ਨੇ ਅੰਮ੍ਰਿਤਪਾਲ ਨੂੰ ਲੈ ਕੇ ਜਾਂ ਭਾਈ ਸਰਬਜੀਤ ਸਿੰਘ ਖਾਲਸਾ ਨੂੰ ਲੈ ਕੇ ਕੋਈ ਆਪਣੇ ਅਪਸ਼ਬਦ ਵਰਤੇ ਹੋਣ, ਕੋਈ ਵੀ ਅਪਸ਼ਬਦ ਵਰਤਿਆ ਹੋਵੇ।
ਸਵਾਲ ਖੜੇ ਕੀਤੇ ਆ, ਬਕਾਇਦਾ ਇੰਟਰਵਿਊਆਂ ਵੀ ਹੋਈਆਂ ਨੇ, ਹਰੇਕ ਚੈਨਲ ਤੇ ਵੀ ਚੱਲੀਆਂ ਨੇ। ਤੁਸੀਂ ਆਪਣੇ ਜਿਹੜੇ ਉੱਠ ਕੇ ਤੁਸੀਂ ਮੂੰਹ ਚੱਕ ਕੇ ਉਹਨਾਂ ਨੂੰ ਕਿਹੜੇ ਕਿਹੜੇ ਸ਼ਬਦਾਂ ਨਾਲ ਤੁਸੀਂ ਉਹ ਕਰ ਰਹੇ ਹੋ, ਦੱਸੋ? ਕੋਈ ਹੈ ਕੋਈ ਤੁਹਾਨੂੰ ਮਾੜੀ ਮੋਟੀ? ਜੇ ਅਸੀਂ ਕੁਝ ਕਹੀਏ, ਤੁਸੀਂ ਦੱਸੋ ਕੌਮ ਦੇ ਬੰਦੇ ਨੂੰ ਕਿਵੇਂ ਬੋਲ ਰਹੇ ਹੋ? ਤੁਸੀਂ ਆਪ ਕਿਵੇਂ ਬੋਲ ਰਹੇ ਹੋ? ਅਸੀਂ ਤਾਂ ਅੱਜ ਤੱਕ ਬੋਲੇ ਨਹੀਂ ਹੈਗੇ। ਅਸੀਂ ਤਾਂ ਅੰਮ੍ਰਿਤਪਾਲ ਦੇ ਨਾਲ ਕਈ ਕਦੇ ਗਲਤ ਸ਼ਬਦ ਵਰਤੇ ਹੀ ਨਹੀਂ ਹੈਗਾ। ਪਰ ਤੁਸੀਂ ਸਾਡੀਆਂ ਸ਼ਖਸੀਅਤਾਂ ਬਾਰੇ ਕੀ ਸ਼ਬਦ ਵਰਤ ਰਹੇ ਹੋ? ਤੁਸੀਂ ਕੀ ਜਾਣਦੇ ਹੋ ਢਾਡੀ ਜਸਵੀਰ ਸਿੰਘ ਮਾਨ ਜੀ ਬਾਰੇ? ਮੈਨੂੰ ਇੱਕ ਗੱਲ ਦਾ ਜਵਾਬ ਦੇ ਦਿਓ, ਦੱਸੋ ਕੀ ਜਾਣਦੇ ਹੋ ਢਾਡੀ ਜਸਵੀਰ ਸਿੰਘ ਜੀ ਮਾਨ ਬਾਰੇ? ਉਹ ਹੁਣ ਤੁਹਾਨੂੰ ਸਵੇਰ ਦੇ ਕਾਲ ਕਰ ਰਹੇ ਨੇ, ਤੁਸੀਂ ਕਾਲ ਚੱਕੋ, ਲਓ Live 'ਚ ਉਹਨਾਂ ਨੂੰ ਆਜੋ। ਉਹ ਕਹਿੰਦੇ Live 'ਚ ਗੱਲਬਾਤ ਕਰਨ ਨੂੰ ਵੀ ਤਿਆਰ ਆ, ਆਜੋ ਕਰੋ ਗੱਲ ਅੰਮ੍ਰਿਤਪਾਲ ਵਾਲੇ ਮੁੱਦੇ ਤੇ। ਠੀਕ ਨਹੀਂ? ਇੱਕ ਮਿੰਟ ਰੁਕੋ ਬਾਈ, ਮੈਂ ਐਡ ਕਰਾਂ ਇੱਕ ਮਿੰਟ romi ਬਾਈ ਨੂੰ ਪਹਿਲਾਂ, ਉਹਨਾਂ ਕੋਲ ਪੰਜ ਮਿੰਟ ਹੀ ਨੇ। ਦੁਆਬੀ ਵੀਰ ਦੋ ਮਿੰਟ ਬਸ, ਤੁਹਾਨੂੰ ਵੀ ਐਡ ਕਰਦਾ ਮੈਂ। ਦੁਆਬੀ ਵੀਰ ਕਰਦਾ, ਉਹਨਾਂ ਕੋਲ ਪੰਜ ਮਿੰਟ ਹੀ ਨੇ। ਉਹ ਮਾੜਾ ਜਿਹਾ ਆਇਆ ਉਹਨਾਂ ਦਾ ਮੈਸੇਜ, ਮੈਂ ਬਾਈ ਨੂੰ ਪੰਜ ਮਿੰਟ ਐਡ ਕਰ ਲਵਾਂ, romi ਬਾਈ ਨੂੰ, ਫਿਰ ਤੁਹਾਨੂੰ ਵੀ ਕਰਦਾ। ਬਾਈ ਸਤਿ ਸ੍ਰੀ ਅਕਾਲ।
ਹਾਂ, ਕਿੱਦਾਂ ਰਣਜੋਤ, ਕਾਇਮ ਆ?
ਇੱਕ ਮਿੰਟ ਇੱਕ ਮਿੰਟ। ਹਾਂਜੀ ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਆਵਾਜ਼ ਆਉਂਦੀ ਹੈ ਸੈੱਟ? ਆਵਾਜ਼ ਆਉਂਦੀ ਹੈ?
ਹਾਂਜੀ
ਮੈਂ ਕਿਹਾ
ਆਵਾਜ਼ ਇੱਕ ਮਿੰਟ ਮੈਂ ਆਵਾਜ਼ ਬੰਦ ਕਰ ਦਿੰਦਾ। ਹਾਂਜੀ ਹੁਣ ਦੱਸੋ।
ਮੈਂ ਕਿਹਾ ਆਵਾਜ਼ ਬਿਲਕੁਲ ਸੈੱਟ ਆ ਰਹੀ ਆ?
ਹਾਂਜੀ ਹਾਂਜੀ ਬਿਲਕੁਲ ਕਲੀਅਰ ਆ ਰਹੀ ਹੈ ਜੀ।
ਉਹ ਆ ਜਿਹੜਾ ਡੰਗਰ ਡਾਕਟਰ ਹੈ ਨਾ ਇਹ, ਇਹਨੂੰ ਪੰਜ ਛੇ ਵਾਰ ਮੈਂ ਫੋਨ ਲਾ ਲਿਆ, ਫੋਨ ਕਿਉਂ ਨਹੀਂ ਚੱਕਦਾ ਇਹ?
ਭਾਈ ਉਹੀ ਗੱਲ ਆ, ਫੋਨ ਸਵੇਰ ਦੇ ਮੈਂ ਵੀ ਕੀਤਾ, ਢਾਡੀ ਜਸਵੀਰ ਸਿੰਘ ਜੀ ਨੇ ਵੀ ਕੀਤਾ ਇਹਨੂੰ ਫੋਨ, ਫੋਨ ਹੀ ਚੱਕ ਰਿਹਾ ਹੈਗਾ। ਪਰ ਮੈਨੂੰ ਇੱਕ ਗੱਲ ਦੀ ਸਮਝ, ਦੇਖੋ ਕੀ ਬੋਲਿਆ ਇਹ।
ਇਹਨੇ ਦੋ ਰਣਜੋਤ, ਮੇਰੇ ਕੋਲ ਸਿਰਫ ਪੰਜ ਮਿੰਟ ਦੇ, ਮੈਂ ਪੰਜ ਮਿੰਟ 'ਚ ਗੱਲ ਨੂੰ ਕਲੀਅਰ ਕਰ ਦੇਣੀ ਆ। ਇਹਨੇ ਦੋ ਤਿੰਨ ਚੀਜ਼ਾਂ ਵਿੱਚ ਕਹੀਆਂ ਨੇ ਵੀਡੀਓ ਦੇ। ਇੱਕ ਇਹਨੇ ਕੀਤੀ ਆ ਸ਼ੇਰ ਵਾਲੀ ਗੱਲ, ਇਹਨੂੰ ਮੇਰੇ ਵੱਲੋਂ ਸੁਨੇਹਾ ਲਾ ਦੀ ਕਿ ਸ਼ੇਰ ਕਾ ਦੋ ਟਾਈਪ ਦੇ ਹੁੰਦੇ ਨੇ, ਇੱਕ ਸਰਕਸ ਵਾਲਾ, ਇੱਕ ਹੁੰਦਾ ਜੰਗਲ ਵਾਲਾ, ਦੋਹਾਂ ਦੇ ਵਿੱਚ ਫਰਕ ਹੁੰਦਾ, ਸਮਝਦਾ ਗੱਲ?
ਬਿਲਕੁਲ ਬਿਲਕੁਲ
ਫੇਰ ਇਹ ਕਰਦਾ ਖਾਲਿਸਤਾਨ ਦੇ ਉੱਤੇ ਗੱਲ। ਇਹਨੂੰ ਕਹਿ ਜਿਹੜਾ ਸੇਮ ਬਿਆਨ ਤੁਹਾਡੇ ਫੁੱਫੜ ਸਿਮਰਜੀਤ ਮਾਨ ਨੇ ਦਿੱਤਾ ਸੀਗਾ, ਜਦ ਤਾਂ ਬੋਲਿਆ ਨਹੀਂ ਇਹ। ਨਾਲੇ ਕਿਹੜੇ ਕਹਿੰਦੀ ਨਹੀਂ, ਇਹਨੂੰ ਪੁੱਛੀ ਕਿ ਕਿਹੜੇ ਖਾਲਿਸਤਾਨ ਦੀ ਤੂੰ ਗੱਲ ਕਰਦਾ ਵੀ ਜਿਹੜਾ ਜਿਹਦੇ ਯੂ ਟਰਨ ਮਾਰ ਗਿਆ ਤੁਹਾਡਾ ਬੰਦਾ,
ਬਿਲਕੁਲ ਬਾਈ ਬਿਲਕੁਲ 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 ਥੁੱਕ ਕੇ ਚੱਟ ਗਿਆ ਤੁਹਾਡਾ ਬੰਦਾ। ਆਹੋ ਤੁਹਾਡੇ ਥੁੱਕ ਕੇ ਚੱਟ ਗਿਆ।
ਕਿਹੜੇ ਖਾਲਿਸਤਾਨ? ਫੇਰ ਜੇ ਕੋਈ ਕਿਸੇ ਬੰਦੇ ਦੇ ਕੋਈ ਸਵਾਲ ਚੱਕਦਾ ਜਾਂ ਸਵਾਲ ਉਹਦਾ ਦੇਣ ਦੀ ਜਵਾਬ ਨਾ ਮਾੜੀ ਮੋਟੀ ਅੰਦਰ ਆਪਣੇ ਉਹ ਰੱਖਿਆ ਕਰੋ ਵੀ ਭਾਈ ਅਸੀਂ ਇਹ ਸਵਾਲ ਦਾ ਜਵਾਬ ਦੇਣਾ।
ਉਹੀ ਤਾਂ ਗੱਲ ਆ ਬਾਈ, ਸਮਝ ਨਹੀਂ ਲੱਗਦੀ ਮੈਨੂੰ ਤਾਂ ਆਪ ਕੀ ਦੱਸੋ। ਆਪ ਇੱਕ ਸ਼ਖਸੀਅਤ ਨੇ ਢਾਡੀ ਜਸਵੀਰ ਸਿੰਘ ਮਾਨ, ਤੁਸੀਂ ਉਹਨਾਂ ਲਈ ਕਿਹੜੇ ਸ਼ਬਦ ਵਰਤ ਰਹੇ ਹੋ ਦੱਸੋ?
ਉਹ ਯਾਰ ਉਹ ਚ ਕਿਹੜਾ ਕੁਝ ਗਲਤ ਪੁੱਛ ਲਿਆ, ਸਵਾਲ ਇਹ ਪੁੱਛੇ ਗਏ ਸੀਗੇ ਉਹ ਚ ਵੀ। ਇਹਨਾਂ ਨੂੰ ਹਰੇਕ ਇੱਕੇ ਦਿਖਣੀ ਆ ਵੀ ਭਾਈ ਇਹ ਕੁਛ ਆ।
ਬਿਲਕੁਲ ਬਿਲਕੁਲ, ਉਹੀ ਸਵਾਲ ਹੀ ਕੀਤੇ ਸੀ ਉਹਨਾਂ ਨੇ sarabjit singh khalsa ਨੂੰ ਤੇ ਅੰਮ੍ਰਿਤਪਾਲ ਨੂੰ, ਪਰ ਆਹ ਸ਼ਬਦ ਤਾਂ ਬਾਹਲੇ ਗਲਤ ਬੋਲ ਗਏ ਯਾਰ ਇਹ।
ਉਹ ਇਹਨਾਂ ਦਾ ਪ੍ਰੋਬਲਮ ਪਤਾ ਕਿੱਥੇ ਆ? ਇਹਨਾਂ ਦਾ ਜਿਹੜਾ ਦਿਮਾਗ ਆ ਨਾ, ਦਿਮਾਗ ਦੇ ਵਿੱਚ ਇਹ ਖਾ ਲੈਂਦੇ ਨੇ ਸਿਆਲਾਂ ਦੇ ਵਿੱਚ ਸਾਗ ਵੱਧ,
ਆ ਬਿਲਕੁਲ, ਉਹ ਤੂੰ
ਸਮਝਦਾ ਗੱਲ? ਉਹ ਗਰਮੀਆਂ ਨੂੰ ਆ ਕੇ ਨਾ ਅੰਦਰੋਂ ਉੱਬਲ ਕੇ ਨਾ ਦਿਮਾਗ ਨੂੰ ਚੜ ਜਾਂਦਾ।
ਬਿਲਕੁਲ।
ਇਹ ਇਹਨਾਂ ਦੀ ਪ੍ਰੋਬਲਮ ਆ ਮੇਨ ਇਹ ਵੀ ਜੇ ਕੋਈ ਬੰਦਾ ਤੁਹਾਡੇ ਤੋਂ ਕੋਈ ਸਵਾਲ ਪੁੱਛਦਾ ਤਾਂ ਇਹ ਗੱਲ ਕਲੀਅਰ ਕਰਨੀ ਚਾਹੀਦੀ ਆ।
ਨਹੀਂ ਜੇ ਅਸੀਂ
ਜੇ ਖਾਲਿਸਤਾਨ ਦੇ ਮੁੱਦੇ ਉੱਤੇ ਬੋਲਦੇ ਨੇ, ਵੋਟਾਂ ਤਾਂ ਉਹਦੇ ਲਿੱਤੀਆਂ ਗਈਆਂ ਨੇ।
ਬਿਲਕੁਲ ਵੋਟਾਂ ਦਾ ਤੁਸੀਂ ਹੋਰ ਮੁੱਦੇ ਲਈਆਂ।
ਫੇਰ ਇਹ ਗੱਲ ਨਹੀਂ, ਫੇਰ ਇਹ ਗੱਲ ਕਰਦਾ, ਕਹਿੰਦਾ ਵੀ ਜਿਹੜੀ ਮਤਲਬ ਸਾਢੇ ਚਾਰ ਲੱਖ ਪੌਣੇ ਪੰਜ ਲੱਖ ਬੰਦੇ ਪਾਗਲ ਥੋੜੇ ਜਿਹੇ ਵੋਟ ਪਾਈ ਆ। ਵੋਟ ਤਾਂ ਭਗਵੰਤ ਮਾਨ ਨੂੰ ਵੀ ਪਈ ਆ, ਪਰ ਉਹਨੂੰ ਕਾਹਤੋਂ ਗਾਲਾਂ ਕੱਢਦੇ ਹੋ? ਉਹਨੂੰ ਪੂਰੇ ਪੰਜਾਬ ਨੇ ਪਾਈ ਆ, ਉਹਨੂੰ ਉਹਨੂੰ ਪੂਰੇ ਪੰਜਾਬ ਨੇ ਪਾਈ ਆ।
ਹਰਸਿਮਰਤ ਕੌਰ ਬਾਦਲ ਨੂੰ ਵੀ ਪਈ ਆ, ਹਰਸਿਮਰਤ ਨੂੰ ਵੀ ਪਈ ਆ,
ਉਹ ਕਾਂਗਰਸ ਜਿਤਾਈ ਆ, ਤੁਸੀਂ ਸੱਤ ਸੀਟਾਂ ਕਾਂਗਰਸ ਨੂੰ ਦਿੱਤੀਆਂ ਨੇ। ਉਹ ਪੰਜਾਬ ਜਾਂ ਨੇਪਾਲੀ ਆ ਕੇ ਵੋਟ ਪਾ ਗਏ, ਉਹ
ਉਹੀ ਤਾਂ ਗੱਲ ਆ ਬਾਈ। ਉਹੀ ਜੇ ਤੁਸੀਂ ਬਿਲਕੁਲ ਬਾਈ, ਜੇ ਇਹ ਕਹਿੰਦੇ ਨੇ
ਪੰਜਾਬ ਵਾਲਿਆਂ ਨੇ ਵੋਟਾਂ ਪਾਈਆਂ ਨੇ। ਫੇਰ ਜਿਹਨਾਂ ਦੀ ਸੁਣ ਲਾ, ਫੇਰ ਜਿਹਦੀ ਇਹ ਗੱਲ ਕਰਦਾ, ਅੰਮ੍ਰਿਤਪਾਲ ਦੀਆਂ ਸਰਬਜੀਤ ਖਾਲਸੇ ਦੀ ਗੱਲ ਕਰਦਾ, ਇਹਨਾਂ ਨੂੰ ਬਿਠਾ ਕੇ ਪੁੱਛ ਲਈ। ਚੱਲ ਢਾਡੀ ਬਾਈ ਦਾ ਹੁਣ ਜਵਾਬ ਉਹਤੇ ਆਇਆ, ਉਹਦੇ ਮਤਲਬ ਨੇ ਕੁਐਸਚਨ ਕੀਤੇ ਨੇ। ਇਹ ਬੰਦੇ ਜਦ ਉਹ ਟਾਈਮਾਂ 'ਚ ਕਿੱਥੇ ਸੀਗੇ ਜਦ ਉਹ ਫੋਨ ਦੇ ਉੱਤੇ ਇੱਕ ਅਮਰੀਕਾ ਕਿਸੇ ਮੁੰਡੇ ਨਾਲ ਗੱਲ ਕਰ ਰਿਹਾ ਸੀਗਾ, ਮੰਗ ਤਾਂ ਪੈਸੇ ਉਹ ਰਿਹਾ ਸੀਗਾ।
ਬਿਲਕੁਲ।
ਹਰੇਕ ਚੀਜ਼ ਦੇ ਵਿੱਚ Live ਹੋ ਕੇ ਉਹਨੇ ਪੈਸੇ ਮੰਗੇ ਨੇ। ਸਰਬਜੀਤ ਮਾਨ ਵੀਡੀਓ ਭੇਜੀਏ
ਬਿਲਕੁਲ।
ਕਿਹਨੂੰ ਤੁਸੀਂ ਕਿਸੇ ਨੂੰ ਜੇ ਮੰਨ ਲਓ, ਜੇ ਇਹਨਾਂ ਨੇ ਨਾ ਪਤਾ ਕੀ ਸਿਸਟਮ ਬਣਾਇਆ ਹੋਇਆ, ਜੇ ਤਾਂ ਤੂੰ ਚਾਰ ਗੱਲਾਂ ਅੰਮ੍ਰਿਤਪਾਲ ਦੇ ਹੱਕ 'ਚ ਬੋਲ ਗਿਆ ਨਾ, ਫੇਰ ਚਾਹੇ ਤੂੰ ਭੇਡ ਵੀ ਆ, ਚਾਹੇ ਤੈਨੂੰ ਡੱਕੇ ਦੀ ਨੌਲੇਜ ਨਹੀਂ, ਫਿਰ ਤੈਨੂੰ ਕਹਿਣਗੇ ਵੀ ਇਹ ਬੰਦਾ ਪੰਥਕ ਹੈ।
ਬਿਲਕੁਲ ਬਾਈ, ਬਿਲਕੁਲ
ਜੇ ਕੋਈ ਬੰਦੇ ਨੇ ਕਿਸੇ ਨਾਲ ਪੁੱਛ ਲਿਆ ਸਵਾਲ ਹੈ, ਫਿਰ ਉਹਨਾਂ ਲਈ ਬਣ ਜਾਂਦਾ ਸਾਰਾ ਕੁਝ, ਉਲਟ ਹੋ ਜਾਂਦੇ ਨੇ।
ਬਾਈ। ਇੱਕ ਗੱਲ ਬਾਰ-ਬਾਰ ਕਹਿੰਦੇ ਨੇ ਕਿ ਸਾਢੇ ਚਾਰ ਲੱਖ ਵੋਟ ਪੈ ਗਈ, ਵੋਟ ਤਾਂ ਮੋਦੀ ਨੂੰ ਵੀ ਪੈ ਗਈ, ਮੋਦੀ ਜਿੱਤ ਗਿਆ ਤਾਂ ਸਵਾਲ ਕਰੋ ਹੀ ਨਾ।
ਓਏ ਵੋਟਾਂ ਤਾਂ ਯਾਰ ਕਾਂਗਰਸ ਨੂੰ ਇਹਨਾਂ ਜਿਤਾਏ ਨਹੀਂ ਜਲੰਧਰ ਵਿੱਚ ਉਹਨੂੰ, ਸਮਝਦਾ ਗੱਲ?
ਉਹੀ ਤਾਂ ਹੈ ਫਿਰ।
ਵੋਟਾਂ ਦੀ ਕਿਹੜੀ ਗੱਲ ਕਰਦੇ? ਪਿਛਲੀ ਵਾਰ ਆ ਖੁਦ ਅੰਮ੍ਰਿਤਪਾਲ ਦੀ ਫੈਮਿਲੀ ਹੈ ਨਾ ਸਾਡਾ, ਜਿੱਦਣ ਮਰਜ਼ੀ ਟੇਬਲ ਟਾਕ ਕਰ ਲਵੇ ਬੈਠ ਕੇ, ਇਹ ਆਪ ਕੱਟੜ ਕਾਂਗਰਸੀਏ ਨੇ। ਇਹ ਗੱਲ ਕਰ, ਕੱਲੀ ਕੱਲੀ ਗੱਲ ਦਾ ਪ੍ਰੂਫ ਰਹਿ ਕੇ ਹੁਣ ਤੱਕ ਜਵਾਬ ਦਿੱਤਾ ਕਿਸੇ ਨੇ ਬੰਦੇ ਨੇ ਕਿਸੇ ਨੇ?
ਬਿਲਕੁਲ ਬਾਈ, ਬਿਲਕੁਲ ਬਾਈ। ਆਹ ਤਾਂ ਗਲਤ ਹੀ ਬਹੁਤ ਬੋਲਿਆ ਬਾਈ, ਇੰਨਾ ਗਲਤ ਥੋੜਾ ਬੋਲਣਾ ਚਾਹੀਦਾ ਇਸ ਬੰਦੇ ਨੂੰ, ਇਹ ਤਾਂ ਇੰਨਾ ਗਲਤ ਬੋਲ ਰਿਹਾ।
ਇਹਨੂੰ ਡੰਗਰ ਡਾਕਟਰ ਨੂੰ ਇਹਨੂੰ ਡੰਗਰ ਡਾਕਟਰ ਨੂੰ ਕਹਿ ਕੇ ਭਾਈ Live ਦੇ ਉੱਤੇ ਆਦਾ ਸਾਡੇ ਤੇ ਜਾਂ ਮਰਜ਼ੀ ਸਾਡੀ ਗੱਲਾਂ ਦੇ ਦੀ ਜਵਾਬ।
ਬਿਲਕੁਲ ਬਿਲਕੁਲ, ਉਹੀ ਅਸੀਂ ਅੱਜ ਤੱਕ ਨਹੀਂ ਆਏ ਤੇ ਸ਼ਬਦ ਵਰਤੇ
ਦਸ ਵਾਰ ਲਿਆ, ਦਸ ਵਾਰ ਨੂੰ ਫੋਨ ਲਾ ਲਿਆ, ਬੰਦੇ ਨੇ ਫੋਨ ਨਹੀਂ ਚੱਕਿਆ।
ਆ। ਭਾਈ ਪੋਸਟ ਵੀ ਪਾਤੀ ਆ ਆਪਣੇ ਸਾਡੇ ਆਪਣੇ ਢਾਡੀ ਜੀ ਨੇ ਆਪਣੇ ਪੋਸਟ ਵੀ ਪਾਤੀ ਆ।
ਇਹਨਾਂ ਨੂੰ ਤਾਂ ਸਿਰਫ ਉਹੀ ਬੰਦੇ ਚਾਹੀਦੇ ਨੇ ਭਾਈ ਜਿਹੜੇ ਅੰਮ੍ਰਿਤਪਾਲ ਬਾਰੇ ਸਹੀ ਕਹਿ ਦੇਣ ਵੀ ਹਾਂ ਸਹੀ ਹੈ। ਜੇ ਐਡੇ ਖੜ ਜਾ, ਇਹਨੂੰ ਕਹੇ ਜੇ ਤੂੰ ਐਡਾ ਅੰਮ੍ਰਿਤਪਾਲ ਦਾ ਸਪੋਰਟਰ ਆ, ਤੂੰ ਅੰਮ੍ਰਿਤਸਰ ਵਾਲੇ ਮੋਰਚੇ ਸਾਨੂੰ ਫੋਟੋਆਂ ਭੇਜ ਦੀ।
ਜਿੱਦਣ ਉਹਦੀ ਮਾਂ ਨੂੰ ਅੰਮ੍ਰਿਤਪਾਲ ਦੀ ਦਮਦਮਾ ਸਾਹਿਬ ਜਾਂਦੀ ਨੂੰ ਉਹਨਾਂ ਨੇ ਚੱਕ ਲਿਆ ਸੀਗਾ, ਹਫ਼ਤਾ ਉਹਨਾਂ ਨੇ ਅੰਦਰ ਥਾਣੇ ਦੇ ਵਿੱਚ ਰੱਖਿਆ, ਜਦ ਕਿੱਥੇ ਸੀਗਾ ਤੂੰ?
ਆ ਬਿਲਕੁਲ
ਜਦ ਨਹੀਂ ਦਾ ਪੋਸਟ ਪਾਈ ਕੋਈ।
ਬਿਲਕੁਲ ਬਿਲਕੁਲ।
ਆ ਹੁਣ ਜੇ ਸਾਰੀ ਭੇੜ ਮਗਰ ਫਿਰਦੀ ਆ ਵੀ ਹਾਂ ਵੀ ਭਾਈ ਜਿੱਧਰ ਜਿਵੇਂ ਕਹਿੰਦੇ ਵੀ ਪਾਣੀ ਦੇ ਝੁਕਾਅ ਵੱਧਦਾ ਤਾਂ ਉਧਰ ਨੂੰ ਨਾਰੇ ਮਾਰੀ ਜਾਓ। ਹੈ
ਬਾਈ ਹੋਰ ਦੇਖੋ ਇੱਕ ਚੀਜ਼, ਆਹ ਦੇਖੋ, ਹਜੇ ਇਹਨਾਂ ਨੇ ਮੁੱਕਰ ਜਾਣਾ, ਮੈਂ ਤਾਂ ਹੀ ਸਾਂਭ ਕੇ ਮੈਂ ਕਿਹਾ ਪਹਿਲਾਂ ਦਿਖਾ ਦਵਾਂ। ਆਹ ਦੇਖੋ ਇੱਕ ਚੀਜ਼, ਤੁਸੀਂ ਇਹਨਾਂ ਦੇ ਹਾਲਾਤ ਦੇਖੋ, ਮੈਂ ਹੈਰਾਨ ਆ। ਆਹ ਇੱਕ ਤਾਂ ਲਿਖਿਆ, ਇੱਕ ਇੱਕ ਆਹ ਦੇਖੋ ਜਿਹੜਾ ਲੁਧਿਆਣੇ ਵਾਲਾ ਵਾ, ਇਹਨੇ ਕੀ ਲਿਖਿਆ? ਸਹੀ ਗੱਲ ਆ, ਘਰ ਬੈਠ ਕੇ ਬਹੁਤ ਬੰਦਿਆਂ ਨੂੰ ਬੋਲਣਾ ਆਉਂਦਾ, ਅਸਲ ਪਤਾ ਬਾਹਰ ਜਾ ਕੇ ਲੱਗਦਾ ਸਰਕਾਰਾਂ ਨਾਲ ਮੱਥਾ ਲਾ ਕੇ। ਇੱਕ ਤਾਂ ਇਹ ਲਿਖਿਆ ਇਹਨੇ, ਤੇ ਜਿਹੜਾ ਆਪਣੇ ਉਹ ਆ ਧਰਤੀ ਤੱਕ ਧਕੇਲ ਸਿੰਘ, ਉਹਨੇ ਲਿਖਿਆ ਆਪਣੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹੁਣ ਮੈਂ ਇੱਥੇ ਇੱਕ ਗੱਲ ਇਹਨਾਂ ਦੋਨਾਂ ਨੂੰ ਪੁੱਛਦਾ ਕਿ ਇੱਕ ਸਾਬਤ ਸੂਰਤ ਨੂੰ ਇਹ ਬੰਦਾ ਦੇਖੋ ਡਾਕਟਰ ਉੱਠ ਕੇ ਕੀ ਗੱਲਾਂ ਕਹਿ ਰਿਹਾ ਵਾ, ਤੇ ਹੁਣ ਨੀ ਇਹਨਾਂ ਨੂੰ ਦੀਂਹਦਾ ਹੈਗਾ ਸਾਬਤ ਸੂਰਤ ਕਿ ਕੀ ਸਿੱਖਾਂ ਨੂੰ ਕਹਿ ਰਿਹਾ।
ਮੈਂ ਤੈਨੂੰ ਕਹਿ ਕੇ ਤਾਂ ਹਟਿਆ, ਮੈਂ ਤੈਨੂੰ ਕਹਿ ਕੇ ਤਾਂ ਹਟਿਆ, ਕਹਿੰਦੇ ਲੰਡੇ ਨੂੰ ਮੀਣਾ ਸੌ ਜਗ੍ਹਾ ਤੇ ਟੱਕਰਦਾ, ਪੰਜਾਬੀ ਚ ਕਹਾਵਤ ਆ। ਸਮਝਦੇ ਗੱਲ?
ਮੈਂ ਉਹੀ ਤਾਂ ਕਹਿ ਰਿਹਾ ਯਾਰ
ਇਹਨਾਂ ਲਈ ਇਹਨਾਂ ਲਈ ਸਿਰਫ ਇੱਕੇ। ਹੁਣ ਉਧਰੋਂ ਆਪਣੇ ਦੂਜੇ ਨੇ ਆਪਣੇ ਖਾਲਸੇ ਨੇ ਕਰਤਾ ਚੈਲੰਜ ਪੂਰਾ ਉਹਨਾਂ ਨੂੰ, ਤਿੰਨ ਮਹੀਨੇ ਪਹਿਲਾਂ ਆਪਾਂ ਨੇ ਕਰਤਾ ਵੀ ਭਾਈ ਲਿਆਇਓ, ਬਹਿ ਜਾਓ ਟੇਬਲ ਤੇ ਬੈਠ ਕੇ ਵਿਚਾਰ ਕਰ ਲਓ, ਗੱਲਾਂ ਦੇ ਦਿਓ ਜਵਾਬ। ਆ ਜਿਹੜੀਆਂ ਤੂੰ ਦਿਖਾ ਰਿਹਾ ਵੀ ਭਾਈ ਉਹਨੇ ਕਮੈਂਟ ਕਰਤਾ, ਉਹਨੇ ਕਮੈਂਟ ਕਰਤਾ, ਆਪਾਂ ਤਾਂ ਕੋਈ ਮਤਲਬ ਨਹੀਂ ਬਣਦਾ ਉਹਨਾਂ ਨਾਲ।
ਬਾਈ। ਫਿਰ ਉਹੀ ਗੱਲ ਆ, ਗੱਲਾਂ ਕਰਦੇ ਸਿੱਖੀ ਦੀਆਂ। ਇਹ ਮੈਨੂੰ ਇੱਕ ਗੱਲ ਦੱਸ ਦੇਣਾ ਇਹ ਦੋਏ ਜਾਣੇ, ਜਾਂ ਡਾਕਟਰ ਦੱਸ ਦੇਵੇ, ਵੋਟਾਂ ਟਾਈਮ ਇਹ ਬੰਦੇ ਕਿੱਥੇ ਸੀ, ਅੰਮ੍ਰਿਤਪਾਲ ਦੇ ਨਾਲ ਕਿੱਥੇ ਖੜੇ ਸੀ?
ਉਹ ਯਾਰ ਆਪਣੇ ਪੇਜ ਚਲਾਉਣ ਨੂੰ ਫਿਰ ਰਣਜੋਤ, ਤੈਨੂੰ ਹਲੇ ਵੀ ਸਮਝ ਨਹੀਂ ਲੱਗੀ ਇਹਨਾਂ ਦੀ, ਇਹ ਆਪਣੇ ਚਲਾਉਣ ਨੂੰ ਫਿਰਦੇ ਨੇ ਪੇਜ ਵੀ ਭਾਈ ਅਸੀਂ ਜੇ ਚਾਰ ਗੱਲਾਂ ਚੱਜ ਦੀ, ਹਾਲਾਂਕਿ ਇਹਨਾਂ ਕੋਲ ਦੇਣ ਨੂੰ ਇੱਕ ਵੀ ਜਵਾਬ ਨਹੀਂ ਹੈਗਾ, ਇੱਕ ਵੀ ਦੋਹਾਂ ਕੋਲ।
ਬਸ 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 ਬਿਲਕੁਲ
ਸਮਝਦਾ ਗੱਲ? ਇਹ ਚਲਾਉਂਦੇ ਨੇ ਆਪਣੇ ਪੇਜ ਜਿੰਨੇ ਇੱਧਰ ਮੰਨ ਲਾ ਵੀ ਜਿੱਧਰ ਨੂੰ ਹਨਾ, ਮੈਨੂੰ ਪਤਾ ਵੀ ਹੁਣ ਇਸ ਟਾਈਮ ਪੂਰਾ ਕੰਮ ਭਖਿਆ ਹੋਇਆ।
ਬਿਲਕੁਲ
ਉਹ ਮਖੂ ਦੀ ਵੀ ਇਹੀ ਗੱਲ ਹੋਈ ਆ ਹੁਣ, ਸਮਝਦਾ ਗੱਲ?
ਆ ਬਿਲਕੁਲ
ਮਖੂ ਨੂੰ ਕੋਈ ਪੁੱਛਦਾ ਸੀ, ਕੋਈ ਗੱਲਬਾਤ ਵਿੱਚ ਸੀਗੀ ਉਹਦੇ, ਜੇ ਤਾਂ ਉਹ ਪੰਥਕ ਚਿਹਰਾ ਤਾਂ ਉਹਨੂੰ ਕਿਸੇ ਪਰਿਵਾਰ 'ਚ ਐਂਟਰ ਹੋਣ ਦੀ ਲੋੜ ਹੀ ਨਹੀਂ। ਹੁਣ ਦੇਖੋ ਉਧਰੋਂ ਭਈਏ ਉੱਠ ਕੇ ਆ ਕੇ, ਉਹ ਚਾਹੇ ਖਾਲਸਾ ਹੋਵੇ, ਠੀਕ ਆ ਮੰਨ ਲੈਂਦਾ ਮੈਂ ਭਾਈ ਉਹਦਾ ਆਪਾਂ ਖੰਡੇ ਬਾਟੇ ਦੀ ਪੌ ਛਕੀ ਹੋਈ ਆ ਉਹਦੀ, ਪਰ ਹੈਗਾ ਤਾਂ ਪਿੱਛੋਂ ਤਾਂ ਉਹ ਜਿਵੇਂ ਮੰਨ ਲਾ ਵੀ ਚੱਲਿਆ ਆਉਂਦਾ ਉੱਕਣੇ ਸਿਸਟਮ ਉਹਦਾ, ਉਹ ਆ ਕੇ ਆਪਣੇ ਬੰਦਿਆਂ ਦੇ ਫੈਸਲੇ ਕਰਾਊ ਉਹ।
ਬਿਲਕੁਲ ਬਿਲਕੁਲ। ਆ ਮੈਂ ਉਹੀ ਕਹਿਣਾ ਬਈ ਉੱਠ ਕੇ ਆ ਗਿਆ।
ਹਾਂ, ਉਹ ਬੰਦਾ ਆ ਕੇ ਆਪਣੇ ਫੈਮਿਲੀ ਹੁਣ ਹੁਣ ਜੇ ਉਹ ਕਹਿੰਦੇ ਨੇ ਵੀ ਭਾਈ ਚਲੋ ਮਾਫੀ ਮੰਗਾਓ ਜਾਂ ਆਹ ਕਰੋ, ਮਾਫੀ ਕਿੰਨੇ ਕ ਬੰਦਿਆਂ ਤੋਂ ਮੰਗਾਓਗੇ ਤੁਸੀਂ ਦੱਸੋ?
ਹੁਣ ਦੱਸ ਦੱਸ ਹੁਣ ਪੰਜਾਬ 'ਚ ਬੰਦੇ ਫੈਸਲੇ ਕਰਾਉਣ ਵਾਲੇ ਹੈ ਨਹੀਂ ਕਿ ਬਾਹਰਲੇ ਲਿਆ ਕੇ ਬੰਦੇ ਬਿਠਾਓ ਸਿਰ ਤੇ।
ਉਹ ਯਾਰ ਜੇ ਇਹਨਾਂ ਦੀ ਕੋਈ ਗੱਲਬਾਤ ਆ, ਪਹਿਲੀ ਵਾਰ ਤਾਂ ਹੋਈ ਨਹੀਂ, ਕਿੰਨੀ ਵਾਰ ਇਹਨਾਂ ਦੀ ਆਪਸ ਵਿੱਚ ਕੰਟਰੋਵਰਸੀ ਹੋਈ ਆ।
ਬਿਲਕੁਲ
ਸਮਝਦਾ ਗੱਲ? ਇਹਨਾਂ ਨੂੰ ਵਿੱਚ ਘੜੀਸਣ ਦੀ ਕੀ ਲੋੜ ਸੀ? ਜੇ ਤੁਸੀਂ ਪੰਥਕ ਚਿਹਰੇ ਹੋ ਤਾਂ ਪੰਥ ਬਾਰੇ ਗੱਲ ਕਰੋ।
ਬਿਲਕੁਲ।
ਉਹ ਚੱਲ ਫਿਰ ਠੀਕ ਹੈ ਰਣਜੋਤ, ਦਵਾਬੀ ਨਾਲ ਐਡ ਕਰ ਲੈ, ਮੈਂ ਨਿਕਲਾਂ ਯਾਰ, ਮੇਰੇ ਕੋਲ ਟਾਈਮ।
ਮੈਂ ਕਰਦਾ ਬਾਈ, ਕਰਦਾ। ਠੀਕ ਆ ਜੀ ਬਾਈ, ਓਕੇ ਜੀ।
ਚੰਗਾ, ਓਕੇ ਭਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।